ਜਿਹਨਾਂ ਯੋਧਿਆਂ ਨੇ ਨਸ਼ੇ ਦੇ ਹਨੇਰੇ ਨਾਲ ਲੜਾਈ ਲੜੀ ਅਤੇ ਉਸ ਚੱਕਰਵਿਊ ਨੂੰ ਤੋੜ ਕੇ ਬਾਹਰ ਆਏ, ਅਜਿਹੇ ਲੋਕ ਅਸਲ ਪ੍ਰੇਰਨਾ ਹਨ। ਮੈਨੂੰ ਉਹਨਾਂ ਨੂੰ ਸਲਾਮ ਹੈ। ਸਮਾਜ ਨੂੰ ਚਾਹੀਦਾ ਕਿ ਉਹਨਾਂ ਦਾ ਸਾਥ ਦੇਵੇ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦੇਵੇ, ਤਦ ਹੀ ਅਸੀਂ ਇਹ ਲੜਾਈ ਜਿਹੜੀ ਲੜ ਸਕਦੇ ਹਾਂ। ਪਿਆਰੇ ਸਾਥੀਓ, ਨਸ਼ਾ ਮੁਕਤੀ ਯਾਤਰਾ ਕੋਈ ਰਾਜਨੀਤਿਕ ਯਾਤਰਾ ਨਹੀਂ, ਇਹ ਇੱਕ ਸਮਾਜਿਕ ਸੰਕਲਪ ਹੈ। ਮੈਂ ਸਮਾਜ ਦੇ ਹਰ ਵਰਗ ਅਤੇ ਪੰਚਾਇਤ, ਹਰ ਨੌਜਵਾਨ, ਹਰ ਮਾਤਾ ਪਿਤਾ ਨੂੰ ਅਪੀਲ ਕਰਦਾ ਹਾਂ ਕਿ ਇਸ ਅੰਦੋਲਨ ਨਾਲ ਜੁੜੋ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਸਾਡੀ ਇਹ ਪੰਜਾਬ ਦੀ ਇਹ ਜਿਹੜੀ ਲੜਾਈ ਅੱਜ ਸ਼ੁਰੂਆਤ ਹੋਈ ਹੈ। ਸੋ ਇਹ ਲੜਾਈ ਜਿਹੜੀ ਸਾਰਾ ਪੰਜਾਬ ਰਲ ਮਿਲ ਕੇ ਹਰ ਪਿੰਡ ਦੇ ਭੈਣ ਭਰਾ, ਬਜ਼ੁਰਗ ਮਾਤਾਵਾਂ, ਅੱਜ ਦੇਖ ਰਹੇ ਸੀ ਕਿੰਨੇ ਬਜ਼ੁਰਗ ਮਾਤਾਵਾਂ ਭੈਣਾਂ ਜਿਹੜੀਆਂ ਇਸ ਯੁੱਧ ਨਸ਼ਿਆਂ ਵਿਰੁੱਧ ਲੜਾਈ ਦਾ ਹਿੱਸਾ ਬਣ ਰਹੀਆਂ। ਸੋ ਆਸ ਹੈ, ਪ੍ਰਮਾਤਮਾ ਦੀ ਵੀ ਵਿਸ਼ਵਾਸ ਹੈ ਕਿ ਪੰਜਾਬ 'ਚ ਹੁਣ ਕੋਈ ਨਸ਼ਾ ਜਿਹੜਾ ਵੇਚਣ ਵਾਲੇ ਨਹੀਂ ਰਹਿਣਗੇ। ਨਸ਼ਾ ਤਸਕਰਾਂ ਦਾ ਜਿਹੜਾ ਖਾਤਮਾ ਬਹੁਤ ਜਲਦੀ ਜਿਹੜਾ ਹੋਵੇਗਾ, ਕਿਉਂਕਿ ਨਸ਼ਾ ਦੀ ਸਪਲਾਈ ਦੀ ਚੈਨ ਹੈ ਉਹ ਟੁੱਟ ਚੁੱਕੀ ਹੈ। ਤੁਸੀਂ ਸਾਰੇ ਭਰਾ ਆਏ, ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਹਾਲੇ ਤੱਕ ਪਬਲਿਕ ਤੋਂ ਕੀ ਰਿਸਪੌਂਸ ਆ ਰਿਹਾ, ਕਿਸ ਟਾਈਪ ਦਾ ਇੰਪੈਕਟ ਹੈਗਾ ਇਸ ਯਾਤਰਾ ਦਾ?
ਦੇਖੋ, ਬਹੁਤ ਸਾਰੇ ਪਿੰਡਾਂ 'ਚ ਮੇਰੀ ਵੀ ਡਿਊਟੀ ਲੱਗੀ ਹੈ, ਮੈਂ ਜਾ ਰਿਹਾ ਜਿਹੜੀ ਇਹ ਸਹੁੰ ਚੁੱਕ ਸਮਾਗਮ ਜਿਹੜਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਔਰ ਹਰ ਪਿੰਡ ਦੇ ਵਿੱਚ ਇਹੀ ਖੁਸ਼ੀ ਹੋ ਰਹੀ ਹੈ ਕਿ ਜਦੋਂ ਮਾਤਾਵਾਂ ਬਾਹਰ ਆ ਜਾਣ, ਜਦੋਂ ਮਾਵਾਂ ਕਹਿਣ, ਕਿਉਂਕਿ 2022 ਦੇ ਵਿੱਚ ਜਦੋਂ ਅਸੀਂ ਪਿੰਡ-ਪਿੰਡ ਜਾਂਦੇ ਸੀਗੇ ਤੇ ਮਾਤਾਵਾਂ ਹੀ ਰੋਂਦੀਆਂ ਸੀ ਕਿ ਪੁੱਤ ਸਾਡੇ ਬੱਚਿਆਂ ਨੂੰ ਬਚਾ ਲਓ। ਅੱਜ ਮਾਵਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੁਆਵਾਂ ਦੇ ਰਹੀਆਂ ਕਿ ਪੰਜਾਬ ਵਿੱਚ ਜਿਹੜਾ ਨਸ਼ਾ ਖਤਮ ਹੋ ਰਿਹਾ।
ਕੋਈ ਸਕਸੈਸ ਸਟੋਰੀ ਸਰ ਤੁਸੀਂ ਕੁਝ ਸ਼ੇਅਰ ਕਰ ਸਕਦੇ ਹੋ ਕਿਸ
ਮੇਰੇ ਆਪਣੇ ਹਲਕੇ ਦੇ ਵਿੱਚ ਹੀ ਜਦੋਂ ਮੈਂ 2022 ਦੇ ਵਿੱਚ ਇੱਕ ਮਾਤਾ ਦੇ ਕੋਲ ਗਿਆ, ਉਹ ਕਹਿੰਦੀ, ਪੁੱਤ ਮੇਰਾ ਆਪਣਾ ਮੁੰਡਾ ਜਿਹੜਾ ਉਹ ਨਸ਼ਾ ਕਰਦਾ। ਪਹਿਲਾਂ ਤਾਂ ਉਹਨੇ ਘਰ ਦੇ ਭਾਂਡੇ ਵੇਚਣੇ ਸ਼ੁਰੂ ਕੀਤੇ, ਸਕੂਟਰ ਲੈ ਕੇ ਦਿੱਤਾ ਹੋਇਆ ਸੀ ਉਹ ਵੇਚਣਾ ਸ਼ੁਰੂ ਕਰਤਾ, ਚੋਰੀਆਂ ਦੀ ਆਦਤ ਪੈ ਗਈ। ਪੁੱਤ ਵੋਟਾਂ ਤੁਹਾਨੂੰ ਪਾਵਾਂਗੇ ਤਾਂ ਸਰਕਾਰ ਵੀ ਬਣੂਗੀ ਭਗਵੰਤ ਮਾਨ ਦੀ, ਪਰ ਮੇਰਾ ਪੁੱਤ ਮੇਰੀ ਇੱਕ ਬੇਨਤੀ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਹੋਣਾ ਚਾਹੀਦਾ। ਮੈਂ ਸਪੈਸ਼ਲ ਹੁਣ ਉਸ ਮਾਤਾ ਦੇ ਘਰੇ ਜਾ ਕੇ ਆਇਆ ਔਰ ਮਾਤਾ ਇੰਨੀ ਖੁਸ਼ ਹੈ, ਉਹਦਾ ਬੇਟਾ ਨਸ਼ਾ ਛੱਡਿਆ ਹੋਇਆ, ਨਸ਼ਾ ਛੱਡ ਕੇ ਤੇ ਨਾਲ ਦੀ ਨਾਲ ਜਿਹੜੀ ਹੈ ਉਹ ਕਰਿਆਨੇ ਦੀ ਦੁਕਾਨ ਉਹਨਾਂ ਮਾਂ ਪੁੱਤ ਕਰ ਰਿਹਾ। ਸੋ ਇਹ ਬਹੁਤ ਵੱਡੀ ਜਿਹੜੀ ਗੱਲ ਹੈ, ਜਿਹੜੇ ਇਹੋ ਜਿਹੇ ਲੋਕ ਜਦੋਂ ਸਾਹਮਣੇ ਆਉਣ, ਜਿਹੜੇ ਆਪ ਦੂਜਿਆਂ ਨੂੰ ਸਲਾਹਾਂ ਦੇ, ਜਿਹੜੇ ਆਪ ਨਸ਼ਾ ਕਰਦੇ ਸੀ, ਉਹ ਅੱਜ ਇੱਥੇ ਵੀ ਦੇਖਿਆ ਨੌਜਵਾਨ ਮੁੰਡਾ ਜਿਹੜਾ ਸਲਾਹ ਦੇ ਰਿਹਾ ਸੀ ਕਿ ਨਸ਼ਾ ਛੱਡ ਕੇ ਜਿਹੜਾ ਹੁਣ ਕੰਮ ਕਰਨ ਦੇ ਉੱਤੇ ਲੱਗੂਗਾ। ਨਾਰੰਗਵਾਲ ਸਾਹਿਬ ਦੇ ਸਰਪੰਚ ਦੀ ਤੁਸੀਂ ਸੁਣ ਹੀ ਲਿਆ, ਉਹਨਾਂ ਨੇ ਸਾਰੀ ਸਟੋਰੀ ਦੱਸੀ ਹੈ, ਇੰਨੀ ਮਿਹਨਤ, ਜਿਹੜਾ ਜਜ਼ਬਾ ਇਸ ਪਿੰਡ ਦਾ। ਤੇ ਅੱਜ ਜਿਹੜਾ ਪਿੰਡ ਦੇ ਵਿੱਚ ਨਾਮ ਚੱਲ ਰਿਹਾ, ਤੇ ਚਾਰ ਪੰਜ ਪਿੰਡ ਜਿਹੜੇ ਆ, ਸੀਐਮ ਸਾਹਿਬ ਨੇ ਵੀ ਨਾਮ ਲਿਆ, ਸ਼ਹਿਜ਼ਾਦ, ਨਾਰੰਗਵਾਲ, ਕਿਲ੍ਹਾ ਰਾਏਪੁਰ, ਮਸੂਰਾ, ਇਹ ਸਾਰੇ ਪਿੰਡਾਂ ਦੇ ਵਿੱਚ ਕੋਈ ਇੱਕ ਵੀ ਵਿਅਕਤੀ ਜਿਹੜਾ ਨਸ਼ਾ ਨਾ ਕਰਦਾ ਤੇ ਨਾ ਕੋਈ ਵੇਚਦਾ। ਸੋ ਇਹ ਸਾਰੇ ਆਮ ਆਦਮੀ ਪਾਰਟੀ ਸਰਕਾਰ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦਾ ਹੀ ਅਸਰ ਜਿਹੜਾ ਸਾਹਮਣੇ ਆ ਰਿਹਾ।
ਪਹਿਲਾਂ ਤਾਂ ਤੁਹਾਡਾ ਮੀਡੀਆ ਵਾਲੇ ਭਰਾਵਾਂ ਦਾ ਧੰਨਵਾਦ ਕਰਦਾ ਮੈਂ। ਅੱਜ ਆਪਾਂ ਇਹ ਸ਼ਹਿਜ਼ਾਦ ਪਿੰਡ ਦੇ ਵਿੱਚ ਜਿਹੜਾ ਸਰਦਾਰ ਪੈਲਸ ਆ, ਉਹਦੇ 'ਚ ਬੈਠੇ ਹਾਂ ਆਪਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਮੇਰੇ ਨਾਲ ਮੁੰਡੀਆਂ ਸਾਹਿਬ ਰੈਵਨਿਊ ਮਿਨਿਸਟਰ, ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਸਾਡੇ ਹਲਕੇ ਦੇ ਵਿੱਚ 155 ਪੰਚਾਇਤਾਂ ਨੇ, ਘੱਟੋ ਘੱਟ 1000 ਕਲੋਨੀ ਹੋਊ। ਮੈਂ ਤੁਹਾਡੇ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਹੀ ਸਰਪੰਚ, ਸਾਰੇ ਇੱਥੇ 120 ਸਰਪੰਚ ਨੇ ਸਾਡੇ ਇੱਥੇ ਪਹੁੰਚੇ ਹੋਏ ਨੇ। ਅਸੀਂ ਇੱਕ ਇੱਕ ਪਿੰਡ 'ਚ ਜਾਵਾਂਗੇ, ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸਾਡੀ ਟੀਮ ਉੱਥੇ ਜਾਊ, ਇੱਕ ਇੱਕ ਪਰਿਵਾਰ ਨੂੰ ਜਾ ਕੇ ਬੇਨਤੀ ਕਰਾਂਗੇ ਵੀ ਜੇ ਤੁਹਾਡੇ ਪਿੰਡ 'ਚ ਕੋਈ ਖਾਂਦਾ, ਉਹ ਸਾਨੂੰ ਦੇ ਦਿਓ, ਤੁਹਾਡਾ ਬੱਚਾ ਬਿਲਕੁਲ ਠੀਕ ਕਰਕੇ ਵਧੀਆ ਹਸਪੀਟਲ 'ਚ ਇਲਾਜ ਕਰਾਵਾਂਗੇ। ਜੇ ਕੋਈ ਵੇਚਦਾ, ਉਹ ਸਾਨੂੰ ਨਾਮ ਦੇ ਦਿਓ, ਜਾਂ ਉਹ ਬੰਦਾ ਪੰਜਾਬ ਛੱਡ ਜੂ ਜਾਂ ਇਸ ਦੁਨੀਆ ਤੋਂ ਛੱਡ ਜੂਗਾ। ਅਸੀਂ ਜਿਹੜੇ ਸਾਡੇ ਬੱਚੇ ਨੇ, ਆਉਣ ਵਾਲਾ ਭਵਿੱਖ ਆ, ਉਹਨਾਂ ਕੋਲੇ ਅਸੀਂ ਨਸ਼ਾ ਨਹੀਂ ਆਉਣ ਦੇਣਾ ਹੈਗਾ। ਅੱਜ ਅਸੀਂ ਸਹੁੰ ਵੀ ਇਸੇ ਗੱਲ ਦੀ ਖਾਧੀ ਆ, ਸਾਰੇ ਸਰਪੰਚਾਂ ਨੇ ਕੀਤੀ ਆ। ਕੱਲ੍ਹ ਅਸੀਂ ਮੀਟਿੰਗ ਕਰਨੀ ਆ ਸਾਰੇ ਸਰਪੰਚਾਂ ਨੇ ਵੀ ਇੱਕ ਇੱਕ ਪਿੰਡ ਦੇ ਵਿੱਚ ਹਰ ਰੋਜ਼ ਅਸੀਂ ਤਿੰਨ ਪਿੰਡਾਂ 'ਚ ਜਾਇਆ ਕਰਨਾ। ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਰੈਲੀਆਂ ਕੱਢਣੀਆਂ, ਪਿੰਡਾਂ 'ਚ ਅਸੀਂ ਜਾਣਾ, ਇਹੀ ਗੱਲ ਉੱਥੇ ਕਰਨੀ ਆ ਵੀ ਜਿਹੜਾ ਨਸ਼ਾ ਚਿੱਟਾ, ਇਹ ਅਸੀਂ ਪਿੰਡਾਂ 'ਚ ਨਾ ਵੜਨ ਦੇਣਾ, ਨਾ ਕੋਈ ਵੇਚਣ ਦੇਣਾ, ਨਾ ਉਹਦੀ ਕਿਸੇ ਨੂੰ ਜ਼ਮਾਨਤ ਦੇਣ ਦੇਣੀ ਆ, ਨਾ ਕੋਈ ਸਰਪੰਚ ਜ਼ਮਾਨਤ ਦਊ, ਨਾ ਨੰਬਰਦਾਰ ਦਊ, ਨਾ ਕੋਈ ਮੈਂਬਰ ਪੰਚਾਇਤ ਦਊ। ਧੰਨਵਾਦ ਤੁਹਾਡਾ ਸਾਰਿਆਂ ਦਾ। Thank you.
ਬਹੁਤ ਬਹੁਤ ਧੰਨਵਾਦ।
ਪੰਜਾਬ 'ਚ ਜਿਵੇਂ ਨਸ਼ਾ ਕਾਫੀ ਵੱਡੇ ਲੈਵਲ ਤੇ ਫੈਲਿਆ ਹੋਇਆ ਸੀਗਾ, ਇਹ ਸੌਖਾ ਤਾਂ ਨਹੀਂ ਰਿਹਾ ਹੋਣਾ ਪੰਜਾਬ 'ਚ ਨਸ਼ਾ ਕੱਢਣ ਨੂੰ। ਕੀ ਕਠਿਨਾਈਆਂ ਆਈਆਂ?
ਮੈਂ ਤੁਹਾਨੂੰ ਉਦਾਹਰਨ ਦਿੰਦਾ, ਜਦੋਂ ਕਿ ਨਾ ਕੋਈ ਮਨ ਬਣਾ ਲਵੇ ਵੀ ਮੈਂ ਕੰਮ ਬੰਦ ਕਰਨਾ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਅਰਵਿੰਦ ਕੇਜਰੀਵਾਲ ਸਾਹਿਬ ਨੇ, ਅਸੀਂ ਸਾਰਿਆਂ ਨੇ ਸਹੁੰ ਖਾ ਲਈ ਇਹ ਵੀ ਇਹ ਨਸ਼ੇ ਦਾ ਜੂੜ ਵੱਢੇ ਤੋਂ ਬਿਨਾਂ ਅਸੀਂ ਘਰ ਨਹੀਂ ਬਹਿਣਾ। ਅਸੀਂ ਕੀ ਕਰਨਾ, ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਮਤੇ ਪਾਵਾਂਗੇ ਸਰਪੰਚਾਂ ਦੇ, ਜਿਹੜੇ ਬੰਦੇ ਵੇਚਦੇ ਨੇ ਜਾਂ ਕੁਝ ਵੀ ਉਹ ਇਹੋ ਜਿਹਾ ਮਾੜਾ ਧੰਦਾ ਕਰਦੇ ਨੇ, ਉਹਨਾਂ ਦਾ ਬਿਲਕੁਲ ਬਾਈਕਾਟ ਕੀਤਾ ਜਾਊਗਾ। ਪਿੰਡ ਦੇ ਵਿੱਚ ਉਹ ਕਿਸੇ ਨਾਲ ਵੀ ਭਾਈਚਾਰਾ ਨਹੀਂ ਰੱਖਣਗੇ ਉਹ। ਅਸੀਂ ਇਹ ਧਾਰਿਆ ਹੋਇਆ। ਨਾਲ ਦੇ ਚਾਰ ਪਿੰਡਾਂ ਵਾਲੇ ਮੇਰੇ ਕੋਲ ਸਰਪੰਚ ਆ ਕੇ ਗਏ ਨੇ, ਲਲਤੋਂ ਖੁਰਦ, ਝਾਂਡੇ, ਨਾਲ ਸ਼ਹਿਜ਼ਾਦ, ਤਿੰਨ ਪਿੰਡ ਮੇਰੇ ਨਾਲ ਉਹ, ਦੋਲੋਂ ਕਲਾਂ ਤੇ ਦੋਲੋਂ ਖੁਰਦ। ਨਾ ਉੱਥੇ ਕੋਈ ਖਾਣ ਵਾਲਾ, ਨਾ ਕੋਈ ਵੇਚਣ ਵਾਲਾ। ਉਹ ਵੀ ਤਾਂ ਪਿੰਡ ਆਪਣੇ ਗਿੱਲ ਹਲਕੇ 'ਚ ਹੀ ਆ। ਜਿਵੇਂ ਤੁਸੀਂ ਕਿਹਾ, ਜਦੋਂ ਅਸੀਂ ਧਾਰ ਲਈਏ ਗੱਲ, ਇਹ ਸਾਡਾ ਪ੍ਰੋਗਰਾਮ 30 ਜੂਨ ਤੱਕ ਚੱਲਣਾ। ਇੱਕ ਇੱਕ ਪਿੰਡ ਦੇ ਵਿੱਚ ਤੁਹਾਨੂੰ ਅਗਲੀ ਵਾਰੀ ਜਦੋਂ ਮਿਲਾਂਗੇ, ਤੁਹਾਨੂੰ ਆਪ ਦੱਸਾਂਗੇ ਵੀ ਆਹ ਨਸ਼ਾ ਜਾ ਕੇ ਦੇਖਿਓ ਵੀ ਉੱਥੇ ਕੋਈ ਵੇਚਦਾ ਜਾਂ ਖਾਂਦਾ। ਇਹ ਬਿਲਕੁਲ ਜਿਹੜਾ ਕੋਹੜ ਆ, ਅਸੀਂ ਸਾਰੇ ਪੰਜਾਬ 'ਚੋਂ ਕੱਢਾਂਗੇ। Thank you.
ਬਹੁਤ ਬਹੁਤ ਧੰਨਵਾਦ, ਬਹੁਤ।